ਮੈਂ ਗੁਰਬਾਜ ਸਿੰਘ, ਵਾਰਡ ਨੰਬਰ ਤਿੰਨ ਤੋਂ ਸੈਕਟਰੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਤੇ ਸਮੂਹ ਸ਼ਹਿਰ ਵਾਸੀਆਂ ਨੂੰ ਦਿਵਾਲੀ ਦੀਆਂ ਔਰ ਬੰਦੀ ਛੋੜ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਔਰ ਨਾਲ ਹੀ ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀ ਦਿਵਾਲੀ ਆ, ਉਹ ਗ੍ਰੀਨ ਦਿਵਾਲੀ ਮਨਾਈ ਜਾਵੇ, ਨਾ ਕਿ ਪਟਾਕਿਆਂ ਦੀ ਦਿਵਾਲੀ ਮਨਾਈ ਜਾਵੇ।
ਤੇ ਜਿਸ ਤਰ੍ਹਾਂ ਦਾ ਅੱਜ ਕੱਲ੍ਹ ਦਾ ਮਾਹੌਲ ਹੈ ਬੇਟੀਆਂ ਵਾਸਤੇ, ਪਟਾਕਿਆਂ ਦੇ ਕਾਰਨ ਤੇ ਜਿਹੜੀ ਆ ਉਹ ਡਰ ਲੱਗਦਾ ਹੈ, ਪਰ ਜੋ ਮਾਹੌਲ ਬੇਟੀਆਂ ਵਾਸਤੇ ਅਨਸੇਫ ਆ, ਉਹਦੇ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਦੱਸੋ।
ਜੀ ਜੀ ਦੇਖੋ, ਬੇਟੀਆਂ ਤੇ ਅੱਜ ਕੱਲ੍ਹ ਦੀਆਂ ਲੜਕੀਆਂ ਤੇ ਅਵੇਅਰ ਨੇ, ਪੜ੍ਹੀਆਂ ਲਿਖੀਆਂ ਨੇ, ਆਪਣੀ ਸੇਫਟੀ ਨੂੰ ਲੈ ਕੇ ਬਹੁਤ ਅਵੇਅਰ ਨੇ। ਤੇ ਇਹਦੇ ਬਾਰੇ ਤੇ ਮੈਂ ਇਹੀ ਕਹੂੰਗਾ ਕਿ ਲੜਕੀਆਂ ਨੂੰ ਅਗਰ ਕੋਈ ਵੀ ਦਿੱਕਤ ਆਉਂਦੀ ਹੈ ਤੇ ਆਪਣੇ ਪੇਰੈਂਟਸ ਨਾਲ, ਆਪਣੇ ਭਰਾਵਾਂ ਨਾਲ ਘਰ ਗੱਲ ਸ਼ੇਅਰ ਕਰਨ। ਪੁਲਿਸ ਸਟੇਸ਼ਨ ਨੇ ਸਾਡੇ, ਉੱਥੇ ਕੰਪਲੇਂਟ ਦੇ ਸਕਦੀਆਂ ਨੇ, ਇੱਕ ਸੌ ਬਾਰਾਂ ਤੇ ਕਾਲ ਕਰ ਸਕਦੀਆਂ ਨੇ, ਸੌ ਨੰਬਰ ਤੇ ਕਾਲ ਕਰ ਸਕਦੀਆਂ ਨੇ। ਤੇ ਕਿਸੇ ਕਿਸਮ ਦਾ ਡਰਨ ਦਾ ਕੋਈ ਲੋੜ ਨਹੀਂ ਹੈ। ਸਾਡੀਆਂ ਬਹਾਦਰ ਭੈਣਾਂ ਨੇ ਤੇ ਕਿਸੇ ਕਿਸਮ ਦੀ ਕੋਈ ਵੀ ਉਹਨਾਂ ਨੂੰ ਦਿੱਕਤ ਨਹੀਂ ਸਾਡੇ ਪ੍ਰਸ਼ਾਸਨ ਵੱਲੋਂ ਆਉਣ ਦਿੱਤੀ ਜਾਵੇਗੀ।
ਨੌਜਵਾਨ ਪੀੜ੍ਹੀ ਜੋ ਖਰਾਬ ਹੋ ਰਹੀ ਹੈ ਨਸ਼ੇ ਦੇ ਕਾਰਨ?
ਨਸ਼ਾ ਦੇਖੋ, ਨਸ਼ਾ ਤੇ ਬਹੁਤ ਪੁਰਾਣਾ ਚੱਲਦਾ ਆ ਰਿਹਾ। ਸਰਕਾਰਾਂ ਨੇ ਬਹੁਤ ਜ਼ੋਰ ਲਗਾਇਆ, ਹੁਣ ਮੌਜੂਦਾ ਸਰਕਾਰ ਵੀ ਕਾਫੀ ਜ਼ੋਰ ਲਗਾ ਰਹੀ ਆ, ਬਟ ਨਸ਼ਾ ਰੁਕ ਨਹੀਂ ਰਿਹਾ। ਨਸ਼ੇ ਵਾਸਤੇ ਵੱਡੇ ਤਸਕਰਾਂ ਨੂੰ ਫੜਨਾ ਪਊਗਾ। ਅਹ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਜੇਸੀਬੀਆਂ ਮਾਰੇ ਜਾ ਰਹੀਆਂ ਨੇ, ਬਟ ਜਿਹੜੇ ਵੱਡੇ ਜਿੱਥੋਂ ਨਸ਼ਾ ਸਪਲਾਈ ਹੁੰਦਾ ਹੈ, ਜਿੰਨਾ ਚਿਰ ਉਹ ਵੱਡੇ ਮਗਰਮੱਛ ਨਹੀਂ ਫੜ ਪਾਉਣਗੇ, ਓਨਾ ਚਿਰ ਇਹ ਨਸ਼ਾ ਪੰਜਾਬ ਚੋਂ ਖਤਮ ਹੋਣਾ ਮੁਸ਼ਕਲ ਹੈ।